ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂ ਤੇ ਮੂੰਗਰਿਆਂ ਦੀ ਸਬਜ਼ੀ ਬਣਾਵਾਂਗੇ। ਅੱਜ ਆਪਾਂ ਇਹ ਸਬਜ਼ੀ ਨੂੰ ਥੋੜਾ ਵੱਖਰੇ ਤਰੀਕੇ ਨਾਲ ਬਣਾਵਾਂਗੇ। ਪਤੀਲੇ ਦੇ ਵਿੱਚ ਥੋੜਾ ਜਿਹਾ ਤੇਲ ਪਾ ਲਵਾਂਗੇ। ਮੂੰਗਰਿਆਂ ਦੀ ਸਬਜ਼ੀ ਤਾਂ ਆਪਾਂ ਬਣਾਉਂਦੇ ਤੇ ਖਾਂਦੇ ਹੀ ਰਹਿੰਦੇ ਆ, ਪਰ ਅੱਜ ਆਪਾਂ ਇਹਨੂੰ ਵੱਖਰੇ ਤੇ ਨਵੇਂ ਤਰੀਕੇ ਨਾਲ ਬਣਾਵਾਂਗੇ। ਹੋ ਸਕਦਾ ਤੁਸੀਂ ਇਸ ਤਰ੍ਹਾਂ ਪਹਿਲਾਂ ਨਾ ਬਣਾਈ ਹੋਵੇ। ਜੇ ਨਹੀਂ ਬਣਾਈ ਤਾਂ ਇੱਕ ਵਾਰ ਬਣਾ ਕੇ ਦੇਖਿਓ। ਇੱਥੇ ਮੈਂ ਮੂੰਗਰਿਆਂ ਨੂੰ ਕੁੱਟ ਕੇ ਰੱਖ ਲਿਆ ਸੀ। ਵੀਡੀਓ ਲੰਬੀ ਨਾ ਹੋ ਜਾਵੇ, ਇਸ ਲਈ ਮੈਂ ਮੂੰਗਰਿਆਂ ਨੂੰ ਪਹਿਲਾਂ ਹੀ ਕੁੱਟ ਲਿਆ ਸੀ। ਤੇ ਇੱਥੇ ਮੈਂ ਤੇਲ ਰੱਖਿਆ ਹੋਇਆ ਗਰਮ ਕਰਨਾ। ਤੇਲ ਆਪਾਂ ਆਪਣੇ ਹਿਸਾਬ ਨਾਲ ਲੈ ਸਕਦੇ ਹਾਂ, ਕਿਉਂਕਿ ਸੁੱਕੀ ਸਬਜ਼ੀ ਹੈ ਤਾਂ ਬਾਕੀ ਆਪਣਾ ਜਿਹੜਾ ਭਾਂਡਾ ਹੈ ਨਾ, ਪਤੀਲਾ, ਇਹ ਵੀ ਛੋਟਾ ਹੈਗਾ, ਤਾਂ ਕਰਕੇ ਥੋੜਾ ਜ਼ਿਆਦਾ ਲੱਗਦਾ। ਇੱਥੇ ਮੈਂ ਆਲੂ ਲਏ ਨੇ ਇਸ ਤਰ੍ਹਾਂ ਦੇ। ਇੱਥੇ ਮੈਂ ਆਲੂਆਂ ਨੂੰ ਛਿੱਲ ਕੇ, ਧੋ ਕੇ, ਕੱਟ ਕੇ ਰੱਖਿਆ ਹੋਇਆ। ਆਲੂਆਂ ਨੂੰ ਮੈਂ ਹਲਕਾ ਹਲਕਾ ਛਿੱਲਿਆ, ਕਿਉਂਕਿ ਛਿਲਕੇ ਵਾਲੇ ਇਸ ਤਰ੍ਹਾਂ ਦੇ ਆਲੂਆਂ ਨੂੰ ਜਦੋਂ ਆਪਾਂ ਇਸ ਤਰ੍ਹਾਂ ਬਣਾਵਾਂਗੇ ਨਾ, ਇਹ ਬਹੁਤ ਵਧੀਆ ਬਣਦੇ ਨੇ। ਇੱਥੇ ਮਸਾਲਾ ਮੈਂ ਕੁੱਟ ਕੇ ਰੱਖਿਆ, ਟਮਾਟਰ, ਪਿਆਜ਼, ਹਰੀ ਮਿਰਚ, ਲਸਣ, ਅਦਰਕ, ਇਹ ਸਾਰੀਆਂ ਚੀਜ਼ਾਂ ਨੂੰ, ਮਸਾਲੇ, ਨਮਕ, ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਹੋਰ ਪਾਵਾਂਗੇ। ਥੋੜਾ ਜਿਹਾ ਨਮਕ ਪਾ ਲਵਾਂਗੇ। ਉਸ ਨਮਕ ਮੈਂ ਉਸ ਟਾਈਮ ਤੇ ਥੋੜਾ ਪਾਇਆ ਸੀ, ਕਿਉਂਕਿ ਫਿਰ ਪਾਣੀ ਛੱਡ ਜਾਂਦਾ ਮਸਾਲਾ, ਤਾਂ ਕਰਕੇ ਆਪਾਂ ਨਮਕ ਹੁਣ ਪਾਵਾਂਗੇ। ਥੋੜੀ ਜਿਹੀ ਮਿਰਚ ਪਾਵਾਂਗੇ, ਵੈਸੇ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ ਨੇ। ਤੇ ਸਬਜ਼ੀ ਮਸਾਲਾ ਪਾਵਾਂਗੇ, ਗਰਮ ਮਸਾਲਾ ਮੈਂ ਪਹਿਲਾਂ ਪਾ ਲਿਆ ਸੀ। ਤੇ ਹੁਣ ਆਪਾਂ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾ ਲਵਾਂਗੇ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਨਮਕ ਮੈਂ ਪਹਿਲਾਂ ਇਸ ਕਰਕੇ ਨਹੀਂ ਜ਼ਿਆਦਾ ਪਾਇਆ ਕਿਉਂਕਿ ਫਿਰ ਪਾਣੀ ਛੱਡ ਜਾਂਦਾ ਹੈ, ਤਾਂ ਕਰਕੇ ਮੈਂ ਇਸ ਟਾਈਮ ਤੇ ਪਾਇਆ। ਉਸ ਸਮੇਂ ਥੋੜਾ ਜਿਹਾ ਹੀ ਪਾਇਆ ਸੀ ਤਾਂ ਕਿ ਕੁੱਟਣ ਵਿੱਚ ਵੀ ਆਸਾਨੀ ਰਹੇ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਤੇਲ ਵੀ ਗਰਮ ਹੋ ਰਿਹਾ। ਅੱਜ ਆਪਾਂ ਇਸ ਤਰ੍ਹਾਂ ਦੇਸੀ ਤਰੀਕੇ ਨਾਲ ਸਬਜ਼ੀ ਬਣਾਵਾਂਗੇ, ਕੁੱਟ ਕੇ ਤੇ ਪਤੀਲੀ ਵਿੱਚ। ਵੈਸੇ ਆਪਾਂ ਕੜਾਈ ਜਾਂ ਕੁੱਕਰ ਵਿੱਚ ਬਣਾਉਣੇ ਆ। ਹੁਣ ਆਪਾਂ ਜੀਰਾ ਪਾ ਲਿਆ ਇੱਕ ਚਮਚ, ਜੀਰੇ ਨੂੰ ਗੋਲਡਨ ਕਰ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਕੁੱਟਿਆ ਹੋਇਆ ਸਭ ਕੁਝ ਮਿਕਸ ਕੀਤਾ ਹੋਇਆ ਮਸਾਲਾ ਪਾਵਾਂਗੇ।
ਤੇ ਚੰਗੀ ਤਰ੍ਹਾਂ ਹਿਲਾ ਲਵਾਂਗੇ ਜਿਵੇਂ ਜਿਵੇਂ ਪਾਉਂਦੇ ਜਾਵਾਂਗੇ। ਹੁਣ ਆਪਾਂ ਇਹਨਾਂ ਨੂੰ ਜਿਵੇਂ ਜਿਵੇਂ ਪਾਉਂਦੇ ਜਾਵਾਂਗੇ ਮਸਾਲੇ ਨੂੰ, ਉਵੇਂ ਉਵੇਂ ਹਿਲਾਉਂਦੇ ਰਵਾਂਗੇ, ਤਾਂ ਜੋ ਮਸਾਲਾ ਨਾਲ ਦੀ ਨਾਲ ਪੱਕਦਾ ਵੀ ਰਹੇ ਇੱਕ ਸਾਰ। ਅੱਜ ਆਪਾਂ ਦੇਸੀ ਤਰ੍ਹਾਂ ਦੇਸੀ ਤਰੀਕੇ ਨਾਲ ਸਬਜ਼ੀ ਬਣਾਵਾਂਗੇ ਤੇ ਇਹ ਬਹੁਤ ਟੇਸਟੀ ਵੀ ਬਣੂਗੀ ਤੇ ਸਵਾਦ ਵੀ ਬਣੂਗੀ। ਇਸ ਤਰ੍ਹਾਂ ਜਦੋਂ ਵੀ ਆਪਾਂ ਸਬਜ਼ੀ ਬਣਾਉਣੇ ਆ, ਬਹੁਤ ਟੇਸਟੀ ਤਾਂ ਬਣਦੀ ਬਣਦੀ ਹੈ, ਬਹੁਤ ਵਧੀਆ ਖੁਸ਼ਬੂ ਵੀ ਆਉਂਦੀ ਹੈ। ਮਸਾਲੇ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕਲਰ ਆ ਰਿਹਾ। ਬਾਕੀ ਆਪਾਂ ਇਹਦੇ ਵਿੱਚ ਦੋਨੇ ਤਰ੍ਹਾਂ ਦੀਆਂ ਮਿਰਚਾਂ ਪਾਈਆਂ ਨੇ। ਆਪਾਂ ਹਰੀਆਂ ਜਾਂ ਲਾਲ ਇੱਕ ਤਰ੍ਹਾਂ ਦੀ ਮਿਰਚ ਪਾ ਸਕਦੇ ਹਾਂ ਆਪਣੇ ਟੇਸਟ ਅਕੋਰਡਿੰਗ, ਜਿੰਨਾ ਤਿੱਖਾ ਆਪਾਂ ਪਸੰਦ ਕਰਦੇ ਹਾਂ। ਆਪਾਂ ਅਦਰਕ, ਲਸਣ, ਹਰੀ ਮਿਰਚ ਸਾਰੀਆਂ ਚੀਜ਼ਾਂ ਪਾਈਆਂ ਨੇ। ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਆਲੂ ਪਾਵਾਂਗੇ। ਮਸਾਲਾ ਬਹੁਤ ਵਧੀਆ ਪੱਕ ਚੁੱਕਿਆ। ਆਲੂਆਂ ਨੂੰ ਪੱਕਣ 'ਤੇ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਮੂੰਗਰਿਆਂ ਨੂੰ ਤਾਂ ਆਪਾਂ ਕੁੱਟ ਕੇ ਰੱਖਿਆ, ਉਹ ਜਲਦੀ ਪੱਕ ਜਾਣਗੇ। ਤਾਂ ਆਪਾਂ ਇਹਨਾਂ ਨੂੰ ਪਹਿਲਾਂ ਪਾ ਲਵਾਂਗੇ। ਇਸ ਤਰ੍ਹਾਂ ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੇ ਆਲੂਆਂ ਨੂੰ ਹੁਣ ਆਪਾਂ ਥੋੜ੍ਹੀ ਦੇਰ ਪਕਾ ਲਵਾਂਗੇ ਚੰਗੀ ਤਰ੍ਹਾਂ ਹਿਲਾ ਕੇ, ਮਿਕਸ ਕਰਕੇ। ਬਾਕੀ ਇਹ ਸਬਜ਼ੀ ਬਹੁਤ ਵਧੀਆ ਬਣਦੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਆਲੂਆਂ ਨੂੰ ਥੋੜ੍ਹੀ ਦੇਰ ਢੱਕ ਦੇਵਾਂਗੇ। ਥੋੜ੍ਹੀ ਦੇਰ ਬਾਅਦ ਹੁਣ ਆਪਾਂ ਇਹਨਾਂ ਨੂੰ ਹਿਲਾ ਲਵਾਂਗੇ, ਕਿਉਂਕਿ ਸੁੱਕੀ ਸਬਜ਼ੀ ਹੈ, ਜਲ ਵੀ ਨਾ ਜਾਵੇ, ਇਸ ਦਾ ਵੀ ਧਿਆਨ ਰੱਖਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਸ ਤਰ੍ਹਾਂ ਦੀ ਆਪਣੀ ਸਬਜ਼ੀ ਬਣ ਰਹੀ ਹੈ, ਜੋ ਦੇਖਣ ਦੇ ਵਿੱਚ ਬਹੁਤ ਟੇਸਟੀ ਲੱਗਦੀ ਹੈ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਮੂੰਗਰਿਆਂ ਨੂੰ ਪਾਵਾਂਗੇ ਜੋ ਆਪਾਂ ਕੁੱਟ ਕੇ ਰੱਖੇ ਸੀ। ਹੁਣ ਆਪਾਂ ਇਸ ਦੇ ਵਿੱਚ ਕੁੱਟੇ ਹੋਏ ਮੂੰਗਰੇ ਸਾਰੇ ਐਡ ਕਰ ਦੇਵਾਂਗੇ। ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੁੰਦਾ, ਇਸ ਲਈ ਆਪਾਂ ਇਹ ਚੀਜ਼ ਦਾ ਧਿਆਨ ਰੱਖਾਂਗੇ ਤੇ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਬਿਨਾਂ ਢੱਕਣ ਤੋਂ ਹੀ ਪਕਾਵਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹ ਦੇਖਣ ਦੇ ਵਿੱਚ ਕਾਫੀ ਲੱਗ ਰਹੇ ਨੇ, ਪਰ ਜਦੋਂ ਇਹ ਪੱਕ ਜਾਣਗੇ ਤਾਂ ਸਬਜ਼ੀ ਥੋੜ੍ਹੀ ਹੋ ਜਾਏਗੀ। ਤੇ ਇਹ ਥੋੜ੍ਹਾ ਥੋੜ੍ਹਾ ਪਾਣੀ ਛੱਡਦੇ ਨੇ, ਤਾਂ ਕਰਕੇ ਇਸ ਚੀਜ਼ ਦਾ ਧਿਆਨ ਰੱਖਾਂਗੇ ਤੇ ਆਪਾਂ ਢੱਕਾਂਗੇ ਨਹੀਂ ਇਹਨਾਂ ਨੂੰ। ਬਾਕੀ ਸੁੱਕੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ ਇਸ ਤਰ੍ਹਾਂ ਦੀ ਬਣੀ ਹੋਈ। ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਜੋ ਮਸਾਲੇ ਚੰਗੀ ਤਰ੍ਹਾਂ ਰਚ ਜਾਣ।
ਆਪਾਂ ਕੁੱਕਰ ਜਾਂ ਕੜਾਹੀ ਦੇ ਵਿੱਚ ਤਾਂ ਬਣਾਉਂਦੇ ਹੀ ਰਹਿੰਦੇ ਹਾਂ, ਅੱਜ ਆਪਾਂ ਇਸ ਤਰ੍ਹਾਂ ਦੀ ਪਤੀਲੀ ਦੇ ਵਿੱਚ ਬਣਾਵਾਂਗੇ, ਜਿਸ ਦੇ ਵਿੱਚ ਆਪਾਂ ਸਾਗ ਵਗੈਰਾ ਬਣਾਉਣੇ ਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਥੋੜ੍ਹੀ ਦੇਰ ਪੱਕਣ ਦਿਆਂਗੇ ਤੇ ਢਕਾਂਗੇ ਨਹੀਂ ਇਸ ਨੂੰ। ਜਿਵੇਂ ਜਿਵੇਂ ਮੂੰਗਰੇ ਪੱਕਦੇ ਨੇ ਨਾ, ਇਹ ਥੋੜ੍ਹਾ ਥੋੜ੍ਹਾ ਪਾਣੀ ਛੱਡਦੇ ਜਾਂਦੇ ਨੇ, ਇਸ ਲਈ ਆਪਾਂ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਤਾਂ ਜੋ ਸਬਜ਼ੀ ਹੈ ਜਿਹੜੀ ਇੱਕ ਥਾਂ 'ਤੇ ਜਲੇ ਵੀ ਨਾ ਅਤੇ ਪਾਣੀ ਵੀ ਜਿਹੜਾ ਸੁੱਕਦਾ ਰਹੇ। ਹਲਕਾ ਹਲਕਾ ਹਿਲਾਉਂਦੇ ਰਵਾਂਗੇ ਹਲਕੇ ਜਿਹੇ ਹੱਥ ਨਾਲ, ਤਾਂ ਕਿ ਆਲੂ ਵੀ ਮੈਸ਼ ਨਾ ਹੋ ਸਕਣ। ਅਤੇ ਥੋੜ੍ਹੀ ਦੇਰ ਢੱਕ ਦੇਵਾਂਗੇ, ਕਿਉਂਕਿ ਹੁਣ ਪਾਣੀ ਕਾਫੀ ਸੁੱਕ ਚੁੱਕਿਆ। ਸਬਜ਼ੀ ਦੇਖ ਸਕਦੇ ਹੋ ਤੁਸੀਂ। ਹੁਣ ਆਪਣੀ ਸਬਜ਼ੀ ਪੱਕ ਕੇ ਤਿਆਰ ਹੈ, ਬਹੁਤ ਵਧੀਆ ਨਵੇਂ ਤਰੀਕੇ ਦੀ। ਆਪਾਂ ਦੂਸਰੋਂ ਤਾਂ ਸਬਜ਼ੀ ਬਣਾਉਂਦੇ ਅਤੇ ਖਾਂਦੇ ਹੀ ਰਹਿੰਦੇ ਹਾਂ। ਇੱਕ ਵਾਰ ਆਪਾਂ ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਿਓ, ਇਸ ਦੇ ਵਿੱਚ ਮਸਾਲੇ ਬਹੁਤ ਵਧੀਆ ਰਚਦੇ ਨੇ। ਇਸ ਤਰ੍ਹਾਂ ਹਰ ਚੀਜ਼ ਬਹੁਤ ਵਧੀਆ ਰਚ ਜਾਂਦੀ ਹੈ, ਬਹੁਤ ਵਧੀਆ ਸਬਜ਼ੀ ਬਣਦੀ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ, ਖਾ ਕੇ ਦੇਖਿਓ। ਇਹ ਪਰੌਂਠਿਆਂ ਜਾਂ ਰੋਟੀ ਦੇ ਨਾਲ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਅਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਹੁਣ ਇਸ ਤਰ੍ਹਾਂ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖਿਓ।